ਫਿਲੌਰ ਦੇ ਨਜ਼ਦੀਕੀ ਪੈਂਦੇ ਗਰੇਵਾਲ ਪੈਟਰੋਲ ਪੰਪ ਦੇ ਮਾਲਕ ਉੱਤੇ ਦੋਸ਼ ਲਗਾਉਂਦੇ ਇੱਕ ਨੌਜਵਾਨ ਨੇ ਦੱਸਿਆ ਹੈ ਕਿ ਉਹ ਕੰਮ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ। ਇੰਨੇ ਨੂੰ ਰਸਤੇ ਵਿੱਚ ਇੱਕ ਪੈਟਰੋਲ ਪੰਪ, ਜਿਸ ਦਾ ਨਾਂ ਗਰੇਵਾਲ ਹੈ, ਉਸ ਦੀ ਗੱਡੀ ਵੀ ਜਾ ਰਹੀ ਸੀ ਤੇ ਉਸਨੇ ਉਸ ਨੂੰ ਸਾਈਡ ਲਈ ਹਾਰਨ ਮਾਰੀ, ਪਰ ਉਸਨੇ ਸਾਈਡ ਨਹੀਂ ਦਿੱਤੀ ਤੇ ਥੋੜੀ ਦੂਰ ਜਾਣ ਤੋਂ ਬਾਅਦ ਗੱਡੀ ਵਿੱਚੋਂ ਉਤਰ ਕੇ ਉਸਦੇ ਚਪੇੜਾਂ ਮਾਰੀਆਂ ਅਤੇ ਆਪਣੇ ਪੰਪ ਤੇ ਲੱਗੇ ਕਰਿੰਦਿਆਂ ਨੂੰ ਫੋਨ ਕਰਕੇ ਉਸ ਨੂੰ ਚੁੱਕ ਕੇ ਪੈਟਰੋਲ ਪੰਪ ਤੇ ਲੈ ਗਏ। ਉਸ ਦੇ ਦੱਸਣ ਮੁਤਾਬਕ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਪੰਪ ਤੇ ਲਿਜਾ ਕੇ ਮੈਨੂੰ ਚੈਨ ਕੁੱਪੀ ਨਾਲ ਪੁੱਠਾ ਟੰਗ ਦਿੱਤਾ ਅਤੇ ਮੇਰੇ ਉੱਤੇ ਡੰਡਿਆਂ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਅਤੇ ਉਸ ਤੋਂ ਨੂੰ ਉਸਦੇ ਕਿਸੇ ਪਿੰਡ ਦੇ ਨੌਜਵਾਨ ਨੇ ਦੇਖਿਆ ਤਾਂ ਉਸਨੇ ਉਸ ਨੂੰ ਉੱਥੋਂ ਛੁਡਵਾਇਆ ਅਤੇ ਫਿਰ ਉਸ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਜੇਰੇ ਇਲਾਜ ਲਿਆਂਦਾ ਗਿਆ, ਜਿੱਥੇ ਉਹ ਇਲਾਜ ਲਈ ਦਾਖਲ ਹੈ। ਉਸਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਤੇ ਤਸ਼ੱਦਦ ਕਰਨ ਵਾਲਿਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਉਸ ਤੋਂ ਇਨਸਾਫ ਦਿੱਤਾ ਜਾਵੇ। ਤੇ ਉੱਥੇ ਉਸ ਦੇ ਭਰਾ ਨੇ ਵੀ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਚੁੱਕੇ ਹਨ। ਉਸਨੇ ਕਿਹਾ ਹੈ ਕਿ 5 ਦਿਨ ਬੀਤ ਜਾਣ ਤੇ ਵੀ ਦੋਸ਼ੀਆਂ ਨੂੰ ਹਾਲੇ ਤੱਕ ਫੜਿਆ ਨਹੀਂ ਗਿਆ ਤੇ ਜਦੋਂ ਇਸ ਮਾਮਲੇ ਵਿੱਚ ਥਾਣਾ ਫਿਲੌਰ ਦੇ ਐਸਐਚਓ ਅਮਨ ਸੈਣੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਉਸ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਨੂੰ ਸਲਾਖਾਂ ਪਿੱਛੇ ਦੇ ਦਿੱਤਾ ਜਾਵੇਗਾ।
ਆਪਣਾ
ਬਲਕਾਰ ਰਾਮ।
ਕੀ ਮਾਮਲਾ ਭਾਜੀ? ਪਤਾ ਲੱਗਾ ਸਾਨੂੰ ਕਿਸੇ ਪੰਪ ਵਾਲੇ ਨੇ, ਕਿਹੜਾ ਪੰਪ ਸੀਗਾ, ਪੁੱਠਾ ਲਮਕਾ ਕੇ ਆ ਜਿਹੜਾ ਤੁਹਾਡੇ ਉੱਤੇ ਤਸ਼ੱਦਦ ਕੀਤਾ, ਕੀ ਕਹਿਣਾ?
ਭਾਜੀ ਇਹ ਨਾ ਮੈਂ ਨਾ ਮੰਡ ਤੋਂ ਆਪਣੇ ਨਾ ਝੁੱਗੀਆਂ ਪਿੰਡ ਤੋਂ ਸਗਨੇ ਵਾਲਾ ਰੋਡ ਆ, ਉੱਥੇ ਇੱਕ ਸਿਵੇ ਆਉਂਦੇ ਆ ਜੀ ਹਨਾ। ਉੱਥੇ ਇਹਨੂੰ ਪਿੱਛੇ ਹੋਰਨ ਮਾਰਿਆ ਵੀ ਸਾਈਡ ਦੇ ਦੇ ਹਨਾ, ਤੇ ਉਹਨੇ ਨਾ ਸਾਈਡ ਨਹੀਂ ਦਿੱਤੀ ਹੈ ਨਾ। ਉਹ ਜਾ ਕੇ ਸਿਵਿਆਂ ਕੋਲ ਗੱਡੀ ਰੋਕ ਕੇ ਪਹਿਲਾਂ ਮੇਰੀ ਮੋਟਰਸਾਈਕਲ ਦੀ ਚਾਬੀ ਕੱਢੀ, ਚਾਬੀ ਕੱਢ ਕੇ ਮੈਨੂੰ ਆ ਕੇ ਗਲੋਂ ਫੜਿਆ। ਪਹਿਲਾਂ ਮੈਨੂੰ ਆ ਥੱਪੜ ਮਾਰੇ ਇੱਥੇ, ਫਿਰ ਆਪਣੇ ਪੈਟਰੋਲ ਪੰਪ ਤੋਂ ਆਪਣਾ ਸਟਾਫ ਸੱਦਿਆ।
ਕਿਹਨੇ ਮਾਰੇ ਤੁਹਾਡੇ ਥੱਪੜ?
ਸੋਨੂ ਗਰੇਵਾਲ।
ਸੋਨੂੰ ਗਰੇਵਾਲ, ਇਹਨਾਂ ਦਾ ਪੰਪ ਵੀ ਆ?
ਹਾਂਜੀ, ਪੰਪ ਆ ਨਾ।
ਅੱਛਾ ਜੀ।
ਨਗਰ ਦਾ ਨਾ, ਉਹ ਰਸੂਲਪੁਰ ਦੇ ਆ ਨਾ, ਚ ਨਿਕਲਦੇ ਆ ਨਾ ਜੀ।
ਹਾਂਜੀ।
ਬੇਰੀਆਂ ਦੇ ਕੋਲ ਉੱਥੇ ਆ ਜੀ ਇਹਦਾ ਪੰਪ।
ਠੀਕ ਹੈ ਜੀ।
ਸੋਨੂ ਗਰੇਵਾਲ।
ਅੱਛਾ।
ਉਦੋਂ ਬਾਅਦ ਫਿਰ ਇਹਨੇ ਆਪਣਾ ਸਟਾਫ ਸੱਦਿਆ ਉੱਥੋਂ ਆਣਾ।
ਅੱਛਾ ਜੀ।
ਪੰਪ ਤੋਂ ਉਹ ਆਏ, ਉਹ ਖਿੱਚ ਕੇ ਮੈਨੂੰ ਸਿਵਿਆਂ ਵਾਲੇ ਰਾਹ ਤੋਂ ਆਪਣੇ ਗੋਡਾਊਨ ਚ ਲੈ ਕੇ ਗਏ ਘੜੀਸ ਕੇ ਆਣਾ। ਉੱਥੇ ਲਿਜਾ ਕੇ ਚੈਨ ਕੁੱਪੀ ਨਾਲ ਮੈਨੂੰ ਪੁੱਠਾ ਟੰਗਿਆ।
ਅੱਛਾ।
ਹਾਂਜੀ, ਉਹਦਾ ਨਾ ਕਿਸਮਤ ਨੂੰ ਇੱਕ ਬੰਦਾ ਆ ਗਿਆ ਨਾ, ਜਾਣਦਾ ਪਛਾਣਦਾ, ਉਹਨੇ ਮੈਨੂੰ ਬਚਾਇਆ ਨਾ, ਕਹਿੰਦਾ ਇਹ ਤਾਂ ਬੰਦਾ ਆਪਣਾ ਹੈ।
ਕਾਹਨਾ ਮਾਰਦੇ ਸੀ ਤੈਨੂੰ?
ਉਹ ਮੈਨੂੰ ਮਾਰਦੇ ਪਹਿਲਾਂ ਤਾਂ ਇੱਥੇ ਥੱਪੜ ਥਪਈਆ ਹੋਏ, ਉੱਥੇ ਜਾ ਕੇ ਡੰਡਿਆਂ ਨਾਲ ਕੁੱਟਿਆ।
ਤਾਰਾਂ ਵਾਲਾ, ਕੰਡੇ ਵਾਲਾ, ਕੀ ਉਹਨੂੰ ਪਤਾ ਨਹੀਂ ਕੀ ਕੀ ਸੀ ਅਗਲਿਆਂ ਕੋਲੇ, ਉਹ ਉਹਨਾਂ ਕੁੱਟਿਆ ਉਹਨਾਂ ਮੈਨੂੰ। ਆ ਸੱਟਾਂ ਉਹਨਾਂ ਇੰਨੀਆਂ ਲੱਗੀਆਂ ਜੀ।
ਕਿੰਨੇ ਕੁ ਬੰਦੇ ਸੀ ਉਹ ਟੋਟਲ?
5-6 ਜਣੇ ਸੀ ਜੀ।
ਅੱਛਾ, ਮਾਲਕ ਆਪ ਵੀ ਸੀਗਾ?
ਹਾਂ, ਮਾਲਕ ਆਪ ਵੀ ਸੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ
ਪ੍ਰਸ਼ਾਸਨ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹਨੂੰ।
ਤੋਂ? ਆਪਣਾ
ਮੇਰਾ ਨਾਮ ਭਾਈ ਅਵਤਾਰ ਰਾਮ।
ਭਾਜੀ, ਇੱਕ ਪੇਸ਼ੈਂਟ ਦਾਖਲ ਆ, ਸੱਟਾਂ ਵਗੈਰਾ ਲੱਗੀਆਂ, ਕੀ ਸਾਰਾ ਮਾਮਲਾ?
ਭਾਈ ਯਾਨੀ ਕਿ ਜਿੱਦਾਂ ਮੰਨ ਲਓ ਮੇਰਾ ਭਰਾ ਆਇਆ ਹੈ।
ਓਕੇ।
ਠੀਕ ਹੈ ਭਾਜੀ, ਮੰਨ ਲਓ ਪਹਿਲਾਂ ਕਣਕ ਬੀਜਣ ਗਿਆ ਸੀਗਾ, ਮੈਂ ਵੀ ਕੰਮ ਤੇ ਗਿਆ ਸੀਗਾ। ਮੈਨੂੰ ਪਿੱਛੋਂ ਨਹੀਂ ਇਹ ਪਤਾ ਸੀਗਾ ਵੀ ਇਹ ਤੇਲ ਪਵਾਉਣ ਔਰ ਨਿਆਣੇ ਬੱਚਿਆਂ ਲਈ ਚੀਜ਼ ਲੈਣ ਗਏ। ਠੀਕ ਹੈ ਜੀ, ਯਾਨੀ ਕਿ ਜਿਹੜੇ ਰਾਹ ਤੇ ਕੁੱਟਿਆ ਉਹ ਸਭ ਤੋਂ ਸਾਨੂੰ ਯਾਨੀ ਕਿ ਸ਼ੋਲੇ ਪਿੰਡ ਤੋਂ ਸ਼ਾਰਟਕਟ ਰਸਤਾ ਪੈਂਦਾ ਕੱਚੇ ਰਸਤੇ ਦਾ। ਠੀਕ ਹੈ, ਉਦੋਂ ਅੱਗੇ ਪੰਪ ਆ ਜਾਂਦਾ, ਉੱਥੋਂ ਅਸੀਂ ਤੇਲ ਪਵਾ ਕੇ, ਸਾਡੇ ਭਾਜੀ ਨੇ ਤੇਲ ਪਵਾ ਕੇ ਘਰ ਨੂੰ ਚੀਜ਼ ਲੈ ਕੇ ਆਉਣਾ ਸੀਗਾ। ਲੇਕਿਨ ਯਾਨੀ ਕਿ ਉਹਨਾਂ ਨੇ ਯਾਨੀ ਕਿ ਉੱਥੇ ਫਿਰ ਬਾਅਦ ਚੋਂ ਨਹੀਂ ਆ ਕੇ ਭਾਜੀ ਨੇ ਜਦੋਂ ਉੱਥੋਂ ਕੁੱਟ ਮਾਰ ਸਾਰਾ ਕੁਝ ਹੋਇਆ, ਯਾਨੀ ਕਿ ਉਦੋਂ ਅੱਗੇ ਭਾਜੀ ਮੈਂ ਕੰਮ ਤੋਂ ਆ ਕੇ ਬੈਠਾ ਸੀਗਾ। ਮੇਰੇ ਭਰਾ ਨੂੰ ਪਤਾ ਆ ਕਿ ਮੇਰਾ ਭਰਾ ਕਿੱਥੇ ਬਹਿੰਦਾ ਆ। ਸਿੱਧਾ ਭਾਜੀ ਮੇਰੇ ਕੋਲ ਆਏ ਆ। ਮੇਰੇ ਕੋਲ ਜਦੋਂ ਆਏ ਆ ਭਾਜੀ, ਮੈਨੂੰ ਜਦੋਂ ਇਹਨੇ ਰੋਕਿਆ ਮੋਟਰਸਾਈਕਲ, ਮੈਨੂੰ ਜਦੋਂ ਪਤਾ ਲੱਗਾ ਕਿ ਮੋਟਰਸਾਈਕਲ ਸਾਡਾ ਆ, ਪਰ ਇਹਦੇ ਕੱਪੜੇ ਲਿੱਥੇ ਹੋ ਸੀਗੇ, ਨੰਗੇ ਪਿੰਡੇ ਸੀਗੇ, ਖੂਨੋ ਖੂਨੀ ਹੋਇਆ ਸੀਗਾ। ਫਿਰ ਮੈਨੂੰ ਥੋੜ੍ਹਾ ਜਿਹਾ ਪੁੱਛਿਆ ਕਿ ਭਾਜੀ ਹਾਂ ਕੀ ਹੋਇਆ? ਫਿਰ ਇਹਨੇ ਮੈਨੂੰ ਸਿੱਧਾ ਦੱਸਿਆ ਕਿ ਕਹਿੰਦਾ ਗਰੇਵਾਲ ਨੇ ਮੈਨੂੰ ਕੁੱਟਿਆ। ਮੈਂ ਕਿਹਾ ਭਾਜੀ ਵਜ੍ਹਾ ਕੀ? ਕਹਿੰਦਾ ਮੈਂ ਸਾਈਡ ਮੰਗੀ ਆ, ਸਾਈਡ ਮੰਗੀ ਆ ਤੇ ਕਹਿੰਦਾ ਮੈਨੂੰ ਕਹਿੰਦਾ ਮਿੱਟੀ ਨਾਲ, ਮੈਂ ਕਹਿੰਦਾ ਤਿੰਨ ਹੌਰਨ ਮਾਰੇ, ਕਹਿੰਦਾ ਉਹਨੇ ਨਹੀਂ ਦਿੱਤੇ। ਕਹਿੰਦਾ ਜੇ ਤੀਆ ਹੌਰਨ ਮਾਰਿਆ ਉਹਨੇ ਮਿੱਟੀ ਮਿੱਟੀ ਕਰਕੇ ਮੂਹਰੇ ਗੱਡੀ ਜਾ ਕੇ ਸੇਵਿਆਂ ਕੋਲ ਰੋਕ ਕੇ ਕਹਿੰਦਾ ਮੇਰੇ ਨਾਲ ਹੱਥੋਂ ਪਾਈ ਕੀਤੀ ਹੈ।
ਪੁਲਿਸ ਨੂੰ ਤੁਸੀਂ ਇਹਦੀ ਜਾਣਕਾਰੀ ਦਿੱਤੀ ਹੈ?
ਹਾਂਜੀ ਦਿੱਤੀ।
ਬਿਆਨ ਲੈ ਗਏ ਪੁਲਿਸ ਵਾਲੇ?
ਬਿਆਨ ਲੈ ਕੇ ਗਏ, ਲੇਕਿਨ ਉਹ ਸਾਨੂੰ ਇਹ ਕਹਿੰਦੇ ਸੀਗੇ ਵੀ ਜਣੀਆਂ ਸਾਨੂੰ ਕੀ ਪਤਾ ਵੀ ਕੱਚੇ ਹੁੰਦੇ ਬਿਆਨ ਜਾਂ ਪੱਕੇ ਹੁੰਦੇ। ਅਸੀਂ ਯਾਰ ਗਰੀਬ ਬੰਦੇ ਆ, ਕੰਮ ਕਰਨ ਵਾਲੇ ਬੰਦੇ, ਇਦਾਂ ਦਾ ਸੀ ਯਾਰ ਅੱਜ ਤੱਕ ਭਾਜੀ ਕੋਈ ਲਫੜਾ ਹੀ ਨਹੀਂ ਕੀਤਾ ਹੈਗਾ। ਨਹੀਂ ਤਾਂ ਜਾ ਕੇ ਸਾਡੇ ਪਿੰਡ 'ਚ ਜਾ ਕੇ ਪੁੱਛ ਲੈਣ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਦਾਖਲ?
ਸਾਨੂੰ ਭਾਜੀ ਅੱਜ ਅਸੀਂ ਬੁੱਧਵਾਰ ਦੇ,
4-5 ਦਿਨ ਹੋ ਗਏ।
ਅੱਜ ਬੁੱਧਵਾਰ ਰਾਤ ਦੇ।
ਓਕੇ।
ਹਾਂਜੀ।
ਕੋਈ ਨਹੀਂ ਹਲੇ ਤੁਹਾਡੀ ਸੁਣਵਾਈ?
ਕੋਈ ਸੁਣਵਾਈ ਯਾਰ ਭਾਜੀ, ਗਰੀਬ ਦੀ ਕੌਣ ਸੁਣਦਾ? ਕੋਈ ਨਹੀਂ ਸੁਣਦਾ ਭਾਜੀ।
ਕੀ ਮੰਗ ਕੀ ਕਰਦੇ?
ਮੰਗ ਯਾਰ ਭਾਜੀ ਮੈਨੂੰ ਇਨਸਾਫ ਚਾਹੀਦਾ। ਜਿੱਦਾਂ ਮੇਰੇ ਭਰਾ ਨੂੰ ਉਹਨੇ ਪੁੱਠਾ ਟੰਗ ਕੇ ਕੁੱਟਿਆ, ਉੱਦਾਂ ਮੈਂ ਕੁੱਟਣਾ। ਗੱਲ ਖਤਮ ਮੇਰੇ ਤੋਂ। ਉੱਦਾਂ ਹੀ ਮੈਂ ਕੁੱਟਣਾ, ਕਿਉਂਕਿ ਮੇਰਾ ਭਰਾ ਆ। ਮੇਰੇ ਭਰਾ ਨੂੰ ਉਹਨੇ ਕੱਲ੍ਹ ਹੀ ਕੁੱਟਿਆ ਉਹਨੇ। ਮਤਲਬ ਮੰਨਦਾ ਤੂੰ ਤਕੜਾ ਅਰਬਾ ਖਰਬਾ, ਪੁੱਛ ਕੌਣ ਆ, ਕਿੱਥੋਂ ਆਏ ਆ, ਕਿੱਥੇ ਚੱਲੇ ਆ, ਕੋਈ ਇਦਾਂ ਦਾ ਨਹੀਂ ਪੁੱਛਿਆ ਉਹਨੇ। ਸਿੱਧੀ ਉਹਨੇ ਆਪਣੇ ਸਟਾਫ ਤੋਂ ਬੰਦੇ ਸੱਦ ਕੇ, ਬਟ ਇਹਦੇ ਕੋਲ ਫੋਨ ਵੀ ਨਹੀਂ ਆਪਣਾ, ਫੋਨ ਵੀ ਨਹੀਂ ਇਹਦਾ ਆਪਣਾ ਇਹਦੇ ਕੋਲ ਸੀਗਾ। ਇਹ ਤਾਂ ਕੁਦਰਤੀ ਮੇਰੇ ਕੋਲੇ ਆਇਆ। ਉਸ ਤੋਂ ਬਾਅਦ ਨਹੀਂ ਸਾਡਾ ਪਿੰਡ ਦਾ ਸਰਪੰਚ ਸੀਗਾ, ਉਹਨੂੰ ਅਸੀਂ ਭਾਜੀ ਦੱਸਿਆ, ਲੇਕਿਨ ਉਹਨੇ ਵੀ ਸਾਨੂੰ ਇਹ ਕਿਹਾ ਕਿ ਕਹਿੰਦਾ ਯਾਰ ਮੇਰੀ ਮੰਮਾ ਯਾਨੀ ਕਿ ਕਹਿੰਦਾ ਬਿਮਾਰ ਹੈ ਵੀ ਮੈਂ ਦਵਾਈ ਲੈ ਕੇ ਜਾਣੀ ਆ। ਕਹਿੰਦਾ ਮੈਂ ਕੋਈ ਨਾ ਤੁਸੀਂ ਘਰ ਚਲੋ, ਮੈਂ ਫੋਨ ਕਰਦਾ। ਬਾਅਦ ਚੋਂ ਉਹ ਸਾਨੂੰ ਦਾਖਲ ਕਰਾ ਕੇ ਗਏ ਇੱਥੇ। ਠੀਕ ਹੈ, ਹਾਂਜੀ।
ਬਲਕਾਰ ਨਾਮ ਦਾ ਵਿਅਕਤੀ ਹੈ, ਸਿਵਲ ਹਸਪੀਟਲ ਚ ਐਡਮਿਟ ਹੈ। ਮੇਰੀ ਵੀ ਉਹਦੇ ਨਾਲ ਗੱਲ ਹੋਈ ਹੈ, ਜੋ ਸਾਡੀ ਨੌਲੇਜ ਚ ਆਇਆ, ਮੇਰੇ ਨਾਲ ਵੀ ਉਹਦੀ ਗੱਲ ਹੋਈ। ਕੋਈ ਗੱਡੀ ਦੇ ਪਿੱਛੇ, ਗੱਡੀ ਦੇ ਨਾਲ ਆ ਰਿਹਾ ਸੀ, ਉਹ ਮੋਟਰਸਾਈਕਲ ਤੇ ਆ ਰਿਹਾ ਸੀ ਆਪਣੇ। ਉਹਨਾਂ ਦੀ ਕੋਈ ਜੋ ਲੜਾਈ ਹੋਈ ਹੈ, ਉਹਦਾ ਕਾਰਨ ਇਹ ਹੈ ਕਿ ਉਹ ਹਾਰਨ ਹੁਰਨ ਮਾਰ ਰਹੇ ਸੀ ਆਪਸ 'ਚ, ਪਾਸ ਨੂੰ ਲੈ ਕੇ ਹੋਇਆ। ਬਾਕੀ ਉਸ ਤੋਂ ਬਾਅਦ ਉਹਨਾਂ ਦੀ ਲੜਾਈ ਜ਼ਰੂਰ ਹੋਈ ਹੈ, ਲਟਕਾ ਕੇ, ਪੁੱਠਾ ਲਟਕਾ ਕੇ, ਇਹ ਨਹੀਂ ਮੇਰੀ ਨੌਲੇਜ, ਪਰ ਹਾਂ ਲੜਾਈ ਹੋਈ ਹੈ। ਤੇ ਉਹ ਕਿਉਂਕਿ ਉਹ ਮੇਰੇ ਖਿਆਲ 'ਚ ਕਿਸੇ ਪੰਪ ਦਾ ਮਾਲਿਕ ਹੈ ਤੇ ਹੋ ਸਕਦਾ ਉਹਦੇ ਨਾਲ ਜੋ ਵੀ ਉਹਨਾਂ ਦੇ ਕੁਲੀਗਸ ਹੋਣ ਜਾਂ ਜੋ ਉਹਨੇ ਰੱਖੇ ਹੋਣ ਵਰਕਰ, ਉਹਨਾਂ ਦੇ ਨਾਲ ਵੀ ਥਰੂ ਵੀ ਉਹ ਲੜਿਆ ਹੋਏ। ਪਰ ਅਸੀਂ ਉਹ ਐਮਐਲਆਰ ਆ ਗਈ ਹੈ ਸਾਡੇ ਕੋਲ ਤੇ ਉਹਦੇ ਚ ਏਐਸਆਈ ਰਵਿੰਦਰ ਗਿਆ ਉਹਨਾਂ ਦੇ ਬਿਆਨ ਲੈਣ। ਜੋ ਵੀ ਉਹਦੀ ਸਟੇਟਮੈਂਟ ਜਾਂ ਜੋ ਉਹਦੀ ਐਮਐਲਆਰ ਚ ਸੱਟਾਂ ਆਉਣਗੀਆਂ, ਉਸ ਮੁਤਾਬਿਕ ਲੀਗਲ ਐਕਸ਼ਨ ਲਿਆ ਜਾਏਗਾ।